ਤੇ ਅੱਜ ਤੁਹਾਨੂੰ ਇੱਕ ਅਜਿਹੇ ਵਿਅਕਤੀ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਵਿਅਕਤੀ ਨੇ ਸੈਂਕੜੇ ਹੀ ਲੋਕਾਂ ਨੂੰ ਲੱਖਪਤੀ ਬਣਾਤਾ। ਅਸੀਂ ਪਹੁੰਚੇ ਹਾਂ Amargarh ਪੰਡਤ ਜੀ ਕੋਲੇ। ਪੰਡਿਤ ਜੀ, ਕੀ ਇਹ ਸੱਚ ਆ ਕਿ ਤੁਸੀਂ ਲੋਕਾਂ ਨੂੰ ਲੱਖਪਤੀ ਬਣਾਇਆ ਜਾਂ ਫਿਰ ਇਹ ਸਿਰਫ ਅਫਵਾਹ ਜਾਂ ਝੂਠ ਆ? ਕੀ ਕਹਿਣਾ ਤੁਹਾਡਾ?
ਬਿਲਕੁਲ ਸੱਚ ਆ, ਪੁਖਤਾ ਸਬੂਤ ਨੇ ਤੇ ਲੱਖਪਤੀ ਵੀ ਕਰੋੜਪਤੀ ਵੀ ਸਾਡੇ ਕੋਲ ਬਣਦੇ ਨੇ, ਰਹਿਣਗੇ ਵੀ ਤੇ ਬਣਨਗੇ।
ਪੰਡਤ ਲੈਟਰੀ ਤੇ ਟਿਕਟ ਖਰੀਦਣ ਵਾਸਤੇ ਆਇਆ, ਜੋ ਕਿ ਇਹਨਾਂ ਨੇ ਬਹੁਤ ਸਾਰੇ ਵਿਅਕਤੀਆਂ ਨੂੰ ਲੱਖਪਤੀ ਤੇ ਕਰੋੜਪਤੀ ਬਣਾਇਆ। ਮੈਨੂੰ ਵੀ ਉਮੀਦ ਆ ਕਿ ਮੈਨੂੰ ਵੀ ਕਰੋੜਪਤੀ ਬਣਾਉਣਗੇ।
ਲਓ ਜੀ, ਅੱਜ ਇੱਕ Amargarh, ਪਹਿਲਾਂ ਤਸਵੀਰ ਦਿਖਾ ਦਈਏ, ਇਸ ਤਰਫ ਮਲੇਰਕੋਟਲਾ ਤੇ Amargarh ਦਾ ਥਾਣਾ ਆ। ਜਦੋਂ ਬਾਜ਼ਾਰ ਵਿੱਚ ਦੀ ਲੰਘਦੇ ਆ, ਇੱਕ ਤੰਗ ਬਾਜ਼ਾਰ ਤੁਹਾਨੂੰ ਮਿਲਦਾ ਆ ਤੇ ਮਲੇਰਕੋਟਲਾ ਤੇ ਇੱਧਰ ਪਾਸੇ ਨਾਭਾ, ਇੱਧਰ ਨਾਭਾ ਸੜਕ ਆ, ਹਾਈਵੇ ਤੇ ਆ। ਤੇ ਅੱਜ ਤੁਹਾਨੂੰ ਇੱਕ ਅਜਿਹੇ ਵਿਅਕਤੀ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਵਿਅਕਤੀ ਨੇ ਸੈਂਕੜੇ ਹੀ ਲੋਕਾਂ ਨੂੰ ਲੱਖਪਤੀ ਬਣਾਤਾ। ਉਹ ਲੱਖਪਤੀ ਕਿਵੇਂ ਬਣਾਇਆ, ਆਓ ਆਪਾਂ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਉਸ ਵਿਅਕਤੀ ਨੇ ਕਿਵੇਂ ਲੋਕਾਂ ਨੂੰ ਲੱਖਪਤੀ ਬਣਾਇਆ, ਕਿ ਵਾਕਈ ਗੱਲ ਸੱਚ ਆ ਜਾਂ ਝੂਠ ਹੈ। ਅਸੀਂ ਪਹੁੰਚੇ ਹਾਂ Amargarh ਪੰਡਤ ਜੀ ਕੋਲੇ ਤੇ ਇਹ ਪੰਡਤ ਜੀ ਨੇ। ਪੰਡਿਤ ਜੀ, ਕੀ ਇਹ ਸੱਚ ਆ ਕਿ ਤੁਸੀਂ ਲੋਕਾਂ ਨੂੰ ਲੱਖਪਤੀ ਬਣਾਇਆ ਜਾਂ ਫਿਰ ਇਹ ਸਿਰਫ ਅਫਵਾਹ ਜਾਂ ਝੂਠ ਆ? ਕੀ ਕਹਿਣਾ ਤੁਹਾਡਾ?
ਵੀਰੇ ਬਿਲਕੁਲ ਸੱਚ ਆ, ਪੁਖਤਾ ਸਬੂਤ ਨੇ ਤੇ ਲੱਖਪਤੀ ਵੀ ਕਰੋੜਪਤੀ ਵੀ ਸਾਡੇ ਕੋਲ ਬਣਦੇ ਨੇ, ਰਹਿਣਗੇ ਵੀ ਤੇ ਬਣੇ ਵੀ ਨੇ।
ਭਾਈ ਝੂਠ ਬੋਲਦੇ ਹੋ।
ਵੀਰੇ ਸਬੂਤ ਜਿਹੜਾ ਵੀ ਚਾਹੀਦਾ ਉਹ ਦੇ ਦੇਣਾ ਤੁਹਾਨੂੰ। ਹੁਣ ਦੱਸੋ।
ਦੋ ਸਬੂਤ।
ਪਹਿਲਾ ਨੰਬਰ ਤਾਂ ਦੇਖੋ ਜਿਹੜੇ ਦੇ ਅੱਗੇ ਬੈਂਕ ਦੀਆਂ ਟ੍ਰਾਂਜੈਕਸ਼ਨਾਂ ਉਹਨਾਂ ਦੇ ਲੋਕਾਂ ਦੀਆਂ, ਉਹ ਤਾਂ ਦੇਖੋ ਹੁਣ ਐਨੀ ਟਾਈਮ ਨਹੀਂ ਮਿਲਣਾ। ਦੂਜਾ ਨੰਬਰ ਆਹ ਲਓ, ਫੋਟੋਆਂ ਲਓ, ਪਹਿਲਾਂ ਤਾਜ਼ੇ ਦੇ ਨੇ, ਇੱਕ ਤਾਜ਼ੇ ਹੁੰਦੇ ਨੇ, ਇੱਕ ਬਾਸੀ ਹੈ ਨਾ। ਆਹ ਲਓ ਤਾਜ਼ੇ ਲਓ ਜੀ। ਇਹ ਆਹ ਅਠਾਰਾਂ ਤਰੀਕ ਨੂੰ, ਜਿਹੜੀ ਅਠਾਰਾਂ ਹੁਣ ਲੰਘ ਕੇ ਗਈ ਹੈ ਵੀਰੇ, ਤੇ ਇਹਦਾ ਜਿਹੜਾ ਟਾਈਮ ਆ ਅਠਾਰਾਂ ਤਰੀਕ ਨੂੰ ਆਪਣੇ ਨਨਕਾਣਾ ਸਾਹਿਬ ਸਕੂਲ 'ਚ ਡਰਾਈਵਰ ਆ ਬੰਦਾ ਇਹ, ਤੇ ਮੀਮਸੇ ਪਿੰਡ ਦਾ।
ਕੀ ਨਿਕਲਿਆ
ਇਹਨੂੰ ਨੱਬੇ ਹਜ਼ਾਰ ਰੁਪਏ ਦਾ ਛੇ ਰੁਪਏ ਵਾਲੀ ਨਿੱਕੀ ਜਿਹੀ ਟਿਕਟ ਚੋਂ, ਇਹਦੇ ਨਾਲ ਦੀ ਇਹੋ ਜਿਹੀ ਟਿਕਟ ਚੋਂ ਨਾਮ ਨਿਕਲਿਆ।
ਛੇ ਰੁਪਏ ਚ? ਕਿੰਨੇ ਚ?
ਛੇ ਰੁਪਏ ਵਾਲੀ ਟਿਕਟ ਦੇ ਵਿੱਚੋਂ ਦਸ ਸਰੀ ਚੋਂ ਨੱਬੇ ਹਜ਼ਾਰ ਰੁਪਏ।
ਕੀ ਬਾਤ ਹੋ ਗਿਆ, ਇੱਕ ਹੋ ਗਿਆ।
ਅੱਠ ਵਜੇ। ਠੀਕ ਹੈ, ਫਿਰ ਆ ਗਿਆ ਆਪਣੇ ਖੰਨਾ ਸਾਈਡ ਆ, ਰਾਜਸ੍ਰੀ ਲੋਟਰੀ ਚੋਂ ਲੱਗਿਆ ਇਹਨਾਂ ਨੂੰ।
ਹੂੰ
ਠੀਕ ਹੈ, ਇਹਨਾਂ ਨੂੰ ਵੀ ਲੱਖ ਰੁਪਈਆ।
ਇਹਨਾਂ ਕਿੰਨਾ? ਲੱਖ।
ਆਹ ਸੈਕੰਡ ਪ੍ਰਾਈਜ਼ ਆ, ਫਿਰ ਲੱਗਿਆ ਦੀਵਾਲੀ ਬੰਪਰ ਚੋਂ। ਤੇ ਇਹ ਦੇਖੋ ਸਭ ਤੋਂ ਵੱਡੀ ਗੱਲ ਇਹ ਹੈ, ਇਹ ਵੀ ਆਪਣੇ ਗਵਾਂਢੀ ਨੇ ਤੋਲੇ ਵਾਲ ਪਿੰਡ ਦੇ।
ਕੀ ਬਾਤ ਹੈ।
ਠੀਕ ਹੈ, ਤੇ ਉਸ ਤੋਂ ਬਾਅਦ ਦੇ ਵਿੱਚ ਪਹਿਲਾਂ ਆਪਣੇ ਕੋਲ ਗੋਲਡਨ ਲੋਟਰੀ ਜਿਹੜੀ, ਉਹਦੇ ਵਿੱਚ ਲੱਗਿਆ ਜਾਮੇ ਸਾਹਿਬ ਪਿੰਡ ਤਰਨਤਾਰਨ ਕੋਲ, ਸੈਕੰਡ ਪ੍ਰਾਈਜ਼ ਲੱਖ ਰੁਪਏ ਦਾ।
ਹੂੰ
ਤੇ ਗੋਲਡਨ ਲਾਟਰੀ ਜਿਹੜਾ ਬੰਦਾ ਇਹਨੂੰ ਲੱਗਿਆ ਗੋਲਡ ਮੈਡਲਿਸਟ ਖਿਡਾਰੀ ਆ।
ਅੱਛਾ, ਸਪੋਰਟਸਮੈਨ।
ਹਾਂ, ਇਹਨੂੰ ਨਾਮ ਲੱਗਿਆ। ਠੀਕ ਹੈ, ਇਹ ਹੋ ਗਏ ਤਾਜੇ।
ਕੀ ਬਾਤ ਹੈ। ਹੂੰ
ਤੇ ਹੁਣ ਬਾਸੀਆਂ ਚ ਆ ਜਾਓ। ਸਟਾਰਟਿੰਗ ਜਿਹੜੀ ਆਪਣੀ ਹੋਈ ਸੀ ਵੀਰੇ, ਕਿਉਂਕਿ ਅੱਜ ਤੋਂ ਹੋਈ ਸੀ।
ਕੀ ਬਾਤ ਹੈ।
ਠੀਕ ਹੈ, ਨਰੇਸ਼ ਕੁਮਾਰ ਹਿਮਾਚਲ ਚ ਬਾਈ ਕੋਰੀਅਰ ਟਿਕਟ ਗਈ ਸੀ ਇਹਨਾਂ ਨੂੰ।
ਨਰੇਸ਼ ਕੁਮਾਰ, ਮੰਡੀ ਹਿਮਾਚਲ ਪ੍ਰਦੇਸ਼,
ਬਸ ਹਾਂਜੀ, ਘਰੇ ਬਾਈ ਪੋਸਟ ਕਰਦੇ ਆ।
ਆਨਲਾਈਨ ਵੀ ਵੇਚਦੇ ਹੋ? ਹੂੰ
ਠੀਕ ਹੈ, ਉਸ ਤੋਂ ਬਾਅਦ ਦੇ ਵਿੱਚ ਫਿਰ ਲੱਗਿਆ ਆਪਣੇ ਕੋਲ ਉਹ ਫਸਟ ਪ੍ਰਾਈਜ਼ ਦਸ ਲੱਖ ਰੁਪਏ ਦਾ ਵੀਹ ਰੁਪਏ ਦੇ ਵਿੱਚ ਸਿਰਫ।
ਵਾਹ ਜੀ ਵਾਹ, ਉਹ ਵੀ ਤਾਜ਼ਾ ਆ, ਤੇਈ ਦਾ ਹੀ ਆ।
ਠੀਕ ਹੈ। ਹਾਂਜੀ, ਆਹੀ ਛੇ ਮਹੀਨਿਆਂ ਦੇ ਵਿੱਚ ਵੀਰੇ ਸਤਾਰਾਂ ਲੱਖਪਤੀ ਆਪਣੇ ਇਸ ਆਫਿਸ ਦੇ ਵਿੱਚ ਬਣ ਗਏ।
ਲਓ ਜੀ, ਸਤਾਰਾਂ ਲੱਖਪਤੀ ਬਣਾਤੇ ਇਹ ਦੋ ਹਜ਼ਾਰ ਤੇਈ ਚ।
ਹਾਂਜੀ, ਇਸ ਜਾਣੀ ਵਿਸਾਖੀ ਤੋਂ ਲੈ ਕੇ ਹੁਣ ਤੱਕ।
ਹੂੰ
ਤੇ ਜੇਕਰ ਮੈਂ ਆਪਦੇ ਮੇਨ ਡੀਲਰ ਭਨੋਟ ਇੰਟਰਪ੍ਰਾਈਜ਼ ਦੀ ਗੱਲ ਕਰਾਂ ਲੁਧਿਆਣੇ ਦੀ, ਉੱਥੋਂ ਆਪਣੇ ਕਰੋੜਪਤੀ ਬਣੇ ਨੇ ਤੇਰਾਂ, ਢਾਈ ਢਾਈ ਕਰੋੜ ਦੇ ਤੇਰਾਂ ਨਾਮ ਛੇ ਮਹੀਨਿਆਂ 'ਚ ਲੱਗੇ ਨੇ, ਠੀਕ ਹੈ।
ਹੂੰ ਕੀ ਬਾਤ ਹੈ।
ਤੇ ਆਹ ਲੱਗਿਆ ਵੀਰੇ, ਆਹ ਆਨੰਦਪੁਰ ਸਾਹਿਬ ਆ, ਉਹ ਆਪਣੇ ਚੰਡੀਗੜ੍ਹ ਆ, ਆਹ ਮਾਨਸਾ, ਠੀਕ ਹੈ ਜੀ।
ਹੂੰ
ਤੇ ਆਹ ਬਾਠਾ ਪਿੰਡ ਆ, ਉਹ ਬੁਢਲਾਡਾ, ਸਾਰੇ ਬਾਕੀ ਅੱਧੀਆਂ ਫੋਟੋਆਂ ਜੀ ਆਪਣੇ ਦੂਏ ਆਫਿਸ ਦੇ ਵਿੱਚ ਨੇ, ਵਿੱਚ ਬੰਦੇ ਲਵਾਉਂਦੇ ਨਹੀਂ ਹੈਗੇ।
ਭਰਾ, ਲਾਟਰੀ ਕੋਈ ਮਾਨਤਾ ਪ੍ਰਾਪਤ ਲਾਟਰੀ ਆ ਜਾਂ ਆਪਣੇ ਕੋਲੋਂ ਬੇਵਕੂਫ ਬਣਾਈ ਜਾਂਦੇ ਲੋਕਾਂ ਨੂੰ?
ਨਹੀਂ ਨਹੀਂ ਵੀਰੇ, ਆਪਣੇ ਕੋਲ ਸਰਕਾਰੀ ਲਾਟਰੀ ਆ, ਪੰਜਾਬ ਸਰਕਾਰ ਦੀ ਲਾਟਰੀ ਆ, ਮਨਜ਼ੂਰ ਸ਼ੁਦਾ, ਠੀਕ ਹੈ।
ਮਨਜ਼ੂਰੀ ਸ਼ੁਦਾ। ਕੀ ਬਾਤ।
ਤੇ ਡੀਅਰ ਲਾਟਰੀ ਆ ਨਾਗਾਲੈਂਡ ਸਟੇਟ ਦੀ, ਠੀਕ ਹੈ।
ਹੂੰ
ਤਾਂ ਤੁਹਾਨੂੰ ਟਿਕਟ ਵੀ ਦਿਖਾ ਦੇਣਾ ਮੈਂ, ਦੇਖੋ ਬਕਾਇਦਾ ਟਿਕਟ ਦੇ ਉੱਪਰ ਜਿਵੇਂ ਹੁਣ ਆਉਣ ਵਾਲਾ ਡਰਾਅ ਆ, ਠੀਕ ਹੈ।
ਕੀ ਬਾਤ। ਹੂੰ ਇਹ ਕਿਹੜਾ ਹੈ ਆ?
ਇਹ ਇਹ ਲੋਹੜੀ ਮੱਕਰ ਆਪਣੇ ਲੋਹੜੀ ਬੰਪਰ ਆ, ਠੀਕ ਹੈ।
ਹੂੰ
ਇਹ ਪੰਜਾਬ ਗੌਰਮੈਂਟ ਦੀ ਟਿਕਟ ਆ, ਲੋਗੋ ਲੱਗਿਆ ਪੰਜਾਬ ਦਾ, ਗੌਰਮੈਂਟ ਆਫ ਪੰਜਾਬ ਸਰਕਾਰ ਉੱਪਰ।
ਪਰ ਇਹ ਜਾਲੀ ਵੀ ਕੰਮ ਹੁੰਦਾ।
ਵੀਰੇ ਦੇਖੋ, ਜਾਲੀ ਦਾ ਆਪਾਂ ਨੂੰ ਪਤਾ ਨਹੀਂ, ਅੱਜ ਤੱਕ ਮੈਂ ਦੇਖੀ ਨਹੀਂ, ਪਰ ਮੈਂ ਇੱਕ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਵੀ ਜੇ ਕਿਸੇ ਨੇ ਟਿਕਟ ਪਾਉਣੀ ਤਾਂ ਕਿਸੇ ਚੰਗੇ ਦੁਕਾਨਦਾਰ ਤੋਂ, ਜਿੱਥੋਂ ਭਰੋਸੇਯੋਗ ਉੱਥੋਂ ਪਾਓ, ਠੀਕ ਹੈ।
ਹੂੰ ਹੂੰ
ਹੁਣ ਜੇ ਮੈਂ ਕਹਾਂ ਵੀ ਜਾਲੀ ਨਹੀਂ ਬਣਦੀ ਜਾਂ ਨਹੀਂ ਬਣਦਾ, ਜਾਲੀ ਨੋਟ ਵੀ ਬਣੀ ਜਾਂਦੇ ਨੇ, ਹਨਾ। ਤੇ ਟਿਕਟ ਦੇ ਮਗਰ ਸਟੈਂਪ ਲਵਾ ਕੇ ਲਓ, ਜਿਹੜੇ ਕਸਟਮਰ ਤੋਂ ਆਪਾਂ ਦੁਕਾਨਦਾਰ ਤੋਂ ਟਿਕਟ ਪਾਉਣੇ ਆ ਉਹਦੀ ਸਟੈਂਪ ਹੋਣੀ ਜ਼ਰੂਰੀ ਆ, ਠੀਕ ਹੈ ਨੀ।
ਹੂੰ ਹੂੰ
ਤੇ ਇਹਦਾ ਡਰਾਅ ਆ ਜਿਹੜਾ ਵੀਹ ਤਰੀਕ ਨੂੰ ਨਿਕਲ ਰਿਹਾ ਤੇ ਢਾਈ ਢਾਈ ਕਰੋੜ ਦੇ ਦੋ ਨਾਮ ਨੇ ਪਹਿਲੇ ਇਸ ਵਾਰ।
ਕੀ ਬਾਤ ਹੈ।
ਤੇ ਉਹਦੇ ਵਿੱਚ ਇਹ ਵੀ ਗੱਲ ਆ ਸੁੱਖੇ ਵੀਰੇ, ਜਿਵੇਂ ਇਹ ਨਹੀਂ ਹੈਗਾ ਵੀ ਜਿਵੇਂ ਅੱਠ ਲੱਖ ਟਿਕਟ ਪ੍ਰਿੰਟ ਹੋਈ ਆ, ਅੱਠ ਲੱਖ ਟਿਕਟ ਦੇ ਵਿੱਚੋਂ ਵੀ ਲੱਖ ਟਿਕਟ ਗੌਰਮੈਂਟ ਕੋਲ ਬਚ ਗਈ, ਉਹਦਾ ਮਤਲਬ ਇਹ ਨਹੀਂ ਹੈਗਾ ਵੀ ਗੌਰਮੈਂਟ ਉਹਦੇ ਵਿੱਚੋਂ ਨਾਮ ਕੱਢ ਲੂਗੀ।
ਹੂੰ
ਜਿਹੜੀਆਂ ਵਿਕੀਆਂ ਹੋਈਆਂ ਨੇ, ਯਾਨੀ ਪਬਲਿਕ ਟੂ ਗਰੰਟਡ ਆ ਉੱਪਰ ਲਿਖਿਆ ਹੋਇਆ, ਇਹ ਨਾਮ ਨਿਕਲਣੇ ਨਿਕਲਣੇ ਨੇ ਪਬਲਿਕ ਦੇ ਵਿੱਚ ਢਾਈ ਢਾਈ ਕਰੋੜ ਦੇ ਦੋ ਪਹਿਲੇ।
ਹੂੰ ਕੀ ਬਾਤ ਹੈ।
ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਆ ਜਾਂਦਾ ਸੈਕਿੰਡ ਪ੍ਰਾਈਜ਼ ਦੋ ਦਸ ਦਸ ਲੱਖ ਦੇ, ਥਰਡ ਪੰਜ ਪੰਜ ਲੱਖ ਦੇ ਦੋ ਨੇ, ਬਾਕੀ ਆ ਹਜ਼ਾਰਾਂ ਚ ਆ ਜਾਂਦੇ ਨੇ।
ਹੂੰ ਕੀ ਬਾਤ ਹੈ,
ਇਹ ਲੋਹੜੀ ਬੰਪਰ ਹੈ ਪੰਜਾਬ ਸਰਕਾਰ ਦਾ, ਠੀਕ ਹੈ ਵੀਰੇ।
ਕੀ ਬਾਤ। ਹੋਰ ਵੀ ਹੈ ਕੋਈ ਕੋਈ ਸਸਤੀ?
ਸਸਤੀ ਤੋਂ ਸਸਤੀ ਪੰਜਾਹ ਰੁਪਏ ਤੋਂ ਸਟਾਰਟਿੰਗ ਹੈ ਟਿਕਟ, ਪੰਜਾਬ ਸਰਕਾਰ ਦੀ ਟਿਕਟ ਦਾ ਦਸ ਰੁਪਏ ਤੋਂ ਵੀ ਸਟਾਰਟਿੰਗ ਆ, ਠੀਕ ਹੈ।
ਅਰੇ ਕੀ ਬਾਤ ਹੈ। ਅੱਛਾ, ਅੱਗੇ।
ਬਾਕੀ ਤੁਸੀਂ ਆਓ ਇੱਧਰ ਬੈਠੋ, ਤੁਹਾਨੂੰ ਸਾਰਾ ਕੁਝ ਦੱਸਦੇ ਹਾਂ, ਆ ਜਾਓ, ਠੀਕ ਹੈ ਨੀ।
ਹੂੰ
ਇੱਧਰ ਆ ਜਾਓ ਤੁਸੀਂ, ਬਹਿ ਕੇ ਕਰੋ ਗੱਲ। ਜਦੋਂ ਹੁਣ ਤੁਸੀਂ ਆ ਹੀ ਗਏ ਵੀਰੇ ਤਾਂ ਫਿਰ ਪੂਰੀ ਜਾਣਕਾਰੀ ਦੇਵਾਂ, ਕੋਈ ਇੱਦਾਂ ਦੀ ਗੱਲ ਨਹੀਂ, ਠੀਕ ਹੈ ਨੀ।
ਹੂੰ ਕੀ ਬਾਤ ਹੈ, ਕੀ ਬਾਤ।
ਹਾਂਜੀ, ਤੇ ਇੱਕ ਆਪਣੇ ਨਾਗਾਲੈਂਡ ਸਟੇਟ ਡੀਅਰ, ਇਹਨਾਂ ਦੀ ਲੋਟਰੀ ਚੱਲਦੀ ਆ ਹਰ ਹਫਤੇ, ਹਰ ਸ਼ਨੀਵਾਰ ਕਰੋੜਪਤੀ ਬਣਦਾ ਪਬਲਿਕ ਟੂ ਗਰੰਟਡ ਦੇ ਵਿੱਚ।
ਹਾਂਜੀ। ਹੂੰ
ਇਹ ਨਹੀਂ ਹੈਗਾ ਵੀ ਵਿਕੀ ਹੋਈ ਟਿਕਟਾਂ ਦੇ ਵਿੱਚ ਨਾਮ ਨਹੀਂ ਨਿਕਲਿਆ ਜਾਂ ਵਾਪਸੀ ਜਿਹੜੀਆਂ ਟਿਕਟਾਂ ਕਰਦੇ ਉਹਨਾਂ 'ਚ, ਇਹ ਪਬਲਿਕ ਦੇ ਵਿੱਚ ਹੀ ਨਿਕਲਦਾ, ਹਰ ਇੱਕ ਸ਼ਨੀਵਾਰ ਨਿਕਲਦਾ। ਪੰਜ ਸੌ ਰੁਪਏ ਟਿਕਟ ਆ, ਢਾਈ ਕਰੋੜ ਦਾ ਪਹਿਲਾ ਨਾਮ, ਠੀਕ ਹੈ।
ਕੀ ਬਾਤ ਹੈ। ਸਿਰਫ ਪੰਜ ਸੌ ਰੁਪਏ
ਪੰਜ ਸੌ ਰੁਪਏ ਟਿਕਟ ਹਰ ਇੱਕ ਸ਼ਨੀਵਾਰ ਡੀਅਰ ਦੀ, ਹਰ ਹਫਤੇ ਨਾਗਾਲੈਂਡ ਸਟੇਟ ਦੀ ਆ।
ਹਰ ਹਫਤੇ। ਲਓ ਜੀ, ਇਹ ਹਰ ਹਫਤੇ ਵੀਕਲੀ ਕਹਿ ਸਕਦੇ ਆ ਪੰਜ ਸੌ ਰੁਪਇਆ। ਜੇਕਰ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਪੰਜ ਸੌ ਰੁਪਇਆ ਤਾਂ ਖਰਚਣਾ ਹੀ ਪੈਣਾ, ਇਸ ਤੋਂ ਘੱਟ ਵੀ ਖਰਚ ਸਕਦੇ ਹੋ, ਪਤਾ ਕਰਦੇ ਕਿਵੇਂ।
ਤੇ ਉਸ ਤੋਂ ਪਹਿਲਾਂ ਹੁਣ ਜਿਵੇਂ ਆਪਾਂ ਨਵੇਂ ਸਾਲ ਨੂੰ ਮੰਨ ਕੇ ਚੱਲੋ ਇਹਨੂੰ ਦੋ ਤਰੀਕ ਆ, ਪੰਜਾਬ ਸਰਕਾਰ ਦੀ ਦੋ ਸੌ ਰੁਪਏ ਵਾਲੀ ਟਿਕਟ ਆ ਤੇ ਇਹਦੇ ਵਿੱਚ ਡੇਢ ਕਰੋੜ ਰੁਪਈਆ ਨਾਮ ਆ ਪਬਲਿਕ ਟੂ ਗਰੰਟਡ, ਠੀਕ ਹੈ।
ਹੂੰ ਅੱਛਾ, ਕੀ ਬਾਤ ਹੈ। ਸਿਰਫ ਦੋ ਸੌ ਰੁਪਏ, ਇਹ ਵੀਕਲੀ ਆ।
ਦੋ ਸੌ ਰੁਪਏ ਦੀ ਟਿਕਟ ਆ, ਇਹ ਮੰਥਲੀ ਲੋਟਰੀ ਪੰਜਾਬ ਸਰਕਾਰ ਦੀ,
ਲਓ ਜੀ, ਮਹੀਨੇ ਦੇ ਵਿੱਚ ਦੋ ਸੌ ਰੁਪਇਆ ਤਾਂ ਕੱਢ ਸਕਦੇ ਹੋ।
ਠੀਕ ਹੈ ਜੀ।
ਦੋ ਸੌ ਰੁਪਏ 'ਚ ਕਿਸਮਤ ਤਾਂ ਅਜਮਾ ਸਕਦੇ ਹੋ। ਜੇ ਅਜਮਾਣਾ ਚਾਹੁੰਦੇ ਹੋ ਕਿਸਮਤ ਤਾਂ ਸਿਰਫ ਦੋ ਸੌ ਰੁਪਏ ਦੀ ਲਾਟਰੀ ਆ ਤੇ ਡੇਢ ਕਰੋੜ ਰੁਪਏ ਦਾ ਇਨਾਮ ਜਿੱਤ ਸਕਦੇ ਹੋ ਸਰਕਾਰੀ ਗਰੰਟੀ ਦੇ ਨਾਲ, ਹਨਾ ਜੀ?
ਹਾਂਜੀ ਆ, ਪੰਜਾਬ ਸਰਕਾਰ ਦਾ ਟੈਕਸ ਕੱਟ ਕੇ ਇੱਕ ਨੰਬਰ 'ਚ ਆਪਾਂ ਨੂੰ ਪੈਸਾ ਮਿਲੂਗਾ।
ਬਿਲਕੁਲ, ਕੀ ਬਾਤ ਜੀ।
ਤੇ ਉਸ ਤੋਂ ਬਾਅਦ ਵਿੱਚ ਦੋ ਤਰੀਕ ਤੋਂ ਬਾਅਦ ਆ ਜਾਂਦੀ ਆ ਛੇ ਤਰੀਕ ਨੂੰ ਆਹ ਲਾਟਰੀ ਨਿੱਕੀ ਜੀ ਆ।
ਛੇ, ਹਾਂਜੀ,
ਇਹ ਡੀਅਰ ਦੀ ਵੀਕਲੀ ਲਾਟਰੀ, ਯਾਨੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹਰ ਹਫਤੇ ਇਹ ਲਾਟਰੀ ਨਿਕਲਦੀ ਆ, ਪੰਜ ਸੌ ਦੀ ਟਿਕਟ ਆ, ਢਾਈ ਕਰੋੜ ਦਾ ਫਸਟ ਪ੍ਰਾਈਜ਼ ਆ, ਠੀਕ ਹੈ।
ਹੂੰ, ਕੀ ਬਾਤ ਹੈ। ਇਹ ਵੀ ਪੰਜ ਸੌ ਹਫ਼ਤੇ ਦੀ।
ਤੇ ਹੁਣ ਕਈ ਵਾਰ ਆਪਣੇ ਕਈਆਂ ਦੀ ਜੇਬ ਇਜਾਜ਼ਤ ਨਹੀਂ ਦੇ, ਗਰੀਬ ਬੰਦਾ ਦਾ, ਮਜ਼ਦੂਰ ਬੰਦੇ ਹੁੰਦੇ ਨੇ ਨਾ ਉਹਨਾਂ।
ਬਿਲਕੁਲ, ਹਾਂ, ਕਿਉਂ ਕਿਸਮਤ ਤਾਂ ਦੇਖੋ ਗਰੀਬ ਹੀ ਅਜਮਾਉਂਦਾ, ਅਮੀਰ ਬੰਦਾ ਤਾਂ ਪਹਿਲਾਂ ਹੀ ਬਹੁਤ ਆ।
ਹਾਂਜੀ, ਅਮੀਰ ਨਹੀਂ ਅਜਮਾਉਂਦਾ, ਅਮੀਰ ਕੋਲ ਤਾਂ ਪਹਿਲਾਂ ਹੀ ਬਹੁਤ ਨੇ, ਠੀਕ ਹੈ। ਉਹ ਤਾਂ ਇੱਕ ਸ਼ੁਗਲ ਆਪਦਾ ਸ਼ੌਕ ਨੂੰ ਪਾਊ, ਹਾਂ ਸ਼ੌਕ ਨੂੰ ਪਾਊਗਾ।
ਸ਼ੌਕ ਲਈ, ਸ਼ੌਕ ਲਈ ਯਾਰ
ਜਿਹੜਾ ਗਰੀਬ ਬੰਦਾ ਉਹਨੇ ਆਪਦੀ ਲੋੜ ਨੂੰ ਪਾਉਣੀ ਹੈ।
ਉਹਨੇ ਦੋ ਦੋ ਰੁਪਏ ਬਚਾ ਕੇ, ਸੌ ਸੌ ਬਚਾ ਕੇ ਆਪਦੇ।
ਹਾਂਜੀ, ਇਹ ਉਹ ਤੇ ਪਾਉਣੀ। ਤੇ ਹੁਣ ਆ ਦੇਖੋ, ਪੰਜਾਬ ਗੌਰਮੈਂਟ ਦੀ ਬਹੁਤ ਵਧੀਆ ਸਕੀਮ ਆ ਵੀਰੇ, ਸਿਰਫ ਇੱਕ ਲੱਖ ਟਿਕਟ ਪ੍ਰਿੰਟ ਹੋਈ ਆ।
ਹੂੰ,
ਇੱਕ ਲੱਖ ਟਿਕਟ ਦੇ ਵਿੱਚੋਂ ਹਰ ਇੱਕ ਬੰਦਾ ਟਿਕਟ ਪਾ ਸਕਦਾ, ਪੰਜਾਹ ਰੁਪਏ ਟਿਕਟ ਆ, ਪੰਜ ਲੱਖ ਰੁਪਏ ਦਾ ਫਸਟ ਪ੍ਰਾਈਜ਼ ਗਰੰਟਡ ਆ ਮਹੀਨੇ ਬਾਅਦ, ਪੰਜਾਬ ਸਰਕਾਰ ਦੀ ਆ।
ਮਹੀਨੇ ਬਾਅਦ। ਹੂੰ,
ਤੇ ਇੱਕ ਆ ਗਈ ਆ ਸੌ ਰੁਪਏ ਵਾਲੀ ਪੰਜਾਬ ਸਰਕਾਰ ਦੀ, ਇਹ 'ਚ ਦਸ ਲੱਖ ਰੁਪਇਆ ਗਰੰਟਡ ਆ।
ਕੀ ਬਾਤ ਹੈ, ਸੌ ਰੁਪਏ ਦੀ ਆ,
ਹਾਂਜੀ, ਆਹ ਪੰਜਾਹ ਦੀ, ਆਹ ਸੌ ਦੀ, ਠੀਕ ਹੈ।
ਕੀ ਬਾਤ ਹੈ।
ਇਹ ਪੰਜਾਬ ਸਰਕਾਰ ਦੀ ਲਾਟਰੀ ਆ ਤੇ ਆਹ ਦੋ ਸੌ ਦੀ ਆ ਪੰਜਾਬ ਦੀ, ਠੀਕ ਹੈ ਜੀ। ਤੇ ਆਹ ਪੰਜਾਬ ਦਾ ਬੰਪਰ ਆ ਗਿਆ ਲੋਹੜੀ ਦਾ।
ਹੂੰ, ਤੇ ਆ ਆ ਆ ਇੰਨੇ ਟਿਕਟ ਆ ਆ ਪੰਡਿਤ ਜੀ, ਆ ਦੱਸੋ, ਆ ਜਿਹੜੇ ਟਿਕਟ ਲਈ ਫਿਰਦੇ ਹੋ ਇਹ ਕੀ ਨੇ ਇਹ?
ਇਹ ਤਾਂ ਵੀਰੇ ਇਹ ਜਿੰਨੀ ਨਿੱਕੀ ਉਨੀ ਤਿੱਖੀ ਆ।
ਅੱਛਾ,
ਦੇਖਣ ਨੂੰ ਆਪਾਂ ਕਹਾਂਗੇ ਵੀ ਇਹ 'ਚ ਕੀ ਲੱਗਣਾ, ਪਰ ਇਹਦੇ ਵਿੱਚ ਹਾਂਜੀ ਆ ਵੀਰੇ, ਇਹ ਇੱਕ ਕਰੋੜ ਰੁਪਏ ਦਾ ਇਹ 'ਚ ਫਸਟ ਪ੍ਰਾਈਜ਼ ਆ।
ਹਾਂ, ਇਹ ਤਾਂ ਜਿਵੇਂ ਜਿਵੇਂ ਬੱਸਾਂ ਦੇ ਵਿੱਚ ਕਨੈਕਟ ਨਹੀਂ ਕਰਦੇ ਵੀ ਆ ਜਾਓ ਟਿਕਟ ਲੈ ਲਓ, ਟਿਕਟ ਲੈ ਲਓ। ਇਹਦੇ ਵਿੱਚ ਇੱਕ ਕਰੋੜ ਰੁਪਏ ਦਾ, ਉਹ ਕਿਵੇਂ?
ਹਾਂਜੀ, ਤੇ ਦਿਨ ਦੇ ਵਿੱਚ ਤਿੰਨ ਵਾਰ ਡਰਾਅ ਹੁੰਦਾ, ਇੱਕ ਵਜੇ, ਛੇ ਵਜੇ, ਅੱਠ ਵਜੇ।
ਇੱਕ ਦਿਨ ਦੇ ਵਿੱਚ ਤਿੰਨ ਕਿਸਮਤਾਂ ਅਜਮਾਈਆਂ ਨੇ।
ਹਾਂਜੀ, ਤਿੰਨ ਵਾਰ ਤੁਸੀਂ ਇਹ ਡਰਾਅ ਖੇਡ ਸਕਦੇ ਹੋ।
ਓਕੇ, ਔਰ ਇਹ ਵੀ ਸਰਕਾਰੀ ਆ?
ਨਾਗਾਲੈਂਡ ਸਟੇਟ ਦੀ ਟਿਕਟ ਆ ਇਹ, ਸਰਕਾਰੀ।
ਹੂੰ
ਸਾ ਇਹ ਟਿਕਟ ਪੰਜਾਬ ਤੋਂ ਮਨਜ਼ੂਰ ਸ਼ੁਦਾ ਨਾਗਾਲੈਂਡ ਡੀਅਰ ਦੀ ਲੋਟਰੀ ਆ ਇਹ।
ਹੂੰ,
ਕੋਈ ਜਾਣੀ ਆਪਣੇ ਕੋਲ ਪ੍ਰਾਈਵੇਟ ਵਾਲਾ ਕੰਮ ਨਹੀਂ ਹੈਗਾ, ਸਾਰੀ ਸਰਕਾਰੀ ਲੋਟਰੀ।
ਔਰ ਮਤਲਬ ਛੇ ਰੁਪਏ
ਇਹ ਛੇ ਰੁਪਏ ਦੀ ਟਿਕਟ ਹੁੰਦੀ ਹੈ ਵੀਰੇ, ਪਰ ਇਹ ਸੀਰੀਜ਼ ਮਿਲਦੀ ਹੈ, ਜਿਵੇਂ ਮੰਨ ਲਓ ਦਸ ਸੀਰੀਜ਼ ਦੀ ਕਾਪੀ ਹੋ ਗਈ, ਇੱਕ ਸੌ ਵੀਹ ਰੁਪਏ ਦੀ ਵੀਹ ਟਿਕਟਾਂ ਹੁੰਦੀਆਂ ਨੇ ਉਹ 'ਚ, ਤੇ ਪੱਚੀ ਸੀਰੀਜ਼ ਆ ਜਾਂਦੀ ਆ, ਪੰਜਾਹ ਸੀਰੀਜ਼ ਆ ਜਾਂਦੀ ਆ, ਸੌ ਆ ਜਾਂਦੀ ਆ, ਇੱਦਾਂ ਅਲੱਗ-ਅਲੱਗ ਹੁੰਦੀ ਆ।
ਇਹਦੇ ਵਿੱਚ ਨਿਕਲਿਆ ਵੀ ਕਿਸੇ ਦਾ ਜਾਂ ਉਹੀ ਰੱਖੀ ਬੈਠੇ ਹੋ?
ਵੀਰ ਜੀ ਮੇਰੇ ਕੋਲ ਇਹ 'ਚ ਘੱਟੋ ਘੱਟ ਆਪਣੇ ਪੰਜ ਸੱਤ ਇਨਾਮ ਲੱਗ ਚੁੱਕੇ ਤੇ ਅਠਾਰਾਂ ਤਰੀਕ ਨੂੰ ਪਿਛਲੀ ਨੂੰ ਇਨਾਮ ਲੱਗ ਕੇ ਹਟਿਆ।
ਕੀ ਬਾਤ ਹੈ।
ਤੇ ਰਾਤ ਵੀ ਇਹਦੇ ਵਿੱਚੋਂ ਆ ਆਹ ਕਾਪੀ ਚੋਂ ਇੱਕ ਸੌ ਵੀਹ ਰੁਪਏ ਦਾ ਇਨਾਮ ਲੱਗਿਆ ਸੀ।
ਹੂੰ, ਅੱਛਾ,
ਹੁਣ ਇਹ ਲੱਗਿਆ ਤਾਂ ਇੱਕ ਸੌ ਵੀਹ ਦਾ, ਪਰ ਉਹ ਦੋ ਸੌ ਗੁਣਾ ਕਰਕੇ ਚੌਵੀ ਹਜ਼ਾਰ ਰੁਪਏ ਦੇ ਕੇ ਹਟੇ ਸਵੇਰੇ ਕਸਟਮਰ ਨੂੰ।
ਔਰ ਚੌਵੀ ਹਜ਼ਾਰ ਰੁਪਇਆ।
ਹਾਂਜੀ, ਇਹ ਟਿਕਟ ਦੇ ਵਿੱਚੋਂ।
ਲਓ ਜੀ, ਛੇ ਰੁਪਏ ਦਾ ਇੱਕ ਟਿਕਟ ਆ। ਇਹ ਕਹਿੰਦੇ ਵੀ ਇੱਕ ਸੌ ਵੀਹ ਰੁਪਏ ਦੇ ਕੇ ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ। ਦਿਹਾੜੀ ਦੇ ਵਿੱਚ ਤਿੰਨ ਨੰਬਰ ਨਿਕਲਦੇ ਨੇ ਤੇ ਦਿਹਾੜੀ ਦੇ ਵਿੱਚ ਤਿੰਨ ਵਾਰ ਕਿਸਮਤ ਅਜਮਾ ਸਕਦੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਹਰ ਬੰਦਾ ਲਾਟਰੀ ਖਰੀਦੇ, ਕਿਉਂਕਿ ਇਹ ਪੰਡਿਤ ਜੀ ਕੋਈ ਲੱਤ ਵੀ ਕਹਿੰਦੇ ਲੱਗ ਜਾਂਦੀ ਹੈ ਲਾਟਰੀ ਦੀ ਕੋਈ, ਕਿਉਂ ਜੂਆ ਹੁੰਦਾ?
ਦੇਖੋ ਜੀ, ਨਹੀਂ ਨਹੀਂ, ਲਾ ਉਹ ਜੂਆ ਹੁੰਦਾ ਹੀ ਕਿਸਮਤ ਜਮਾਉਣਾ, ਸਰਕਾਰੀ ਲੋਟਰੀ ਆ।
ਹੂੰ,
ਦੇਖੋ ਪੰਜਾਬ ਸਰਕਾਰ ਦੇ ਵਿੱਚ ਆਪਣੇ ਸਰਕਾਰਾਂ ਕਿਤੇ ਵੀ ਟੈਕਸ ਅਦਾ ਕਰਦੇ ਤੇ ਬਹੁਤ ਵੱਡੇ ਵੱਡੇ ਮਾਹਰ ਨੇ।
ਟੈਕਸ ਅਦਾ ਕਰਦੇ ਹੋ। ਹੂੰ
ਜੇਕਰ ਇਹ ਕੋਈ ਜੂਆ ਨਹੀਂ ਹੈਗਾ, ਸਹੀ ਚੀਜ਼ ਆ, ਤਾਂ ਹੀ ਗੌਰਮੈਂਟ ਪ੍ਰੋਵਾਈਡ ਕਰਵਾ ਰਹੀ ਹੈ ਨਾ।
ਹੂੰ,
ਹੁਣ ਇੱਕ ਜੂਆ ਵਾਲਾ ਸਿਸਟਮ ਉਹਨਾਂ ਨੂੰ ਗੌਰਮੈਂਟ ਫੜਦੀ ਆ।
ਜੇ ਰੱਬ ਨੇ ਦੇਣਾ ਹੋਇਆ ਉਹ ਘਰੇ ਤਾਂ ਰੱਖਣ ਤੋਂ ਰਹੇ, ਕਿਸਮਤ ਅਜਮਾਣੀ ਪੈਣੀ ਆ।
ਦੇਖੋ ਜੀ, ਇੱਕ ਵਾਰ ਦਾ ਚੱਲ ਕੇ ਆਉਣਾ ਪੈਣਾ। ਹੁਣ ਵੀਰੇ ਦੇਖੋ, ਤੁਹਾਡਾ ਸਵਾਲ ਆ ਪਹਿਲਾਂ ਇਹਦੀ ਤੁਸੀਂ ਕਰੇ ਨਹੀਂ, ਮੈਂ ਤੁਹਾਨੂੰ ਦੱਸਦਾ ਨਾ ਲੋਕ ਕੀ ਕਹਿ ਰਹੇ ਨੇ। ਲੋਕ ਕਹਿੰਦੇ ਵੀ ਪੰਡਤ ਲਾਟਰੀ ਵਾਲੇ ਕੋਲ ਕਿਉਂ ਇੰਨੇ ਨਾਮ ਲੱਗਦੇ ਨੇ, ਠੀਕ ਹੈ।
ਉਹ ਦੱਸੋ ਕੀ ਗੱਲ ਆ?
ਦੇਖੋ ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਵਹਿਮਾਂ ਭਰਮਾਂ 'ਚ ਕਿਸੇ ਨੂੰ ਪਾਉਂਦੇ ਨਹੀਂ, ਕਿਸੇ ਨੂੰ ਕੰਪੈਲ ਨਹੀਂ ਕਰਦੇ।
ਹੂੰ ਹੂੰ ਹੂੰ
Date of birth date of birth according ਮੈਂ ਜਿਹੜੇ ਵੀ ਨੂੰ ਲੋੜ ਹੁੰਦੀ ਆ ਉਹਨੂੰ ਟਿਕਟ ਦਿੰਦਾ, ਉਹਦੇ ਨਾਲ ਨੰਬਰ ਮੈਚ ਕਰਕੇ। ਜਿਹੜੇ ਵੀ ਨੂੰ ਮੰਨ ਲਓ ਕੋਈ ਹਾਲਾ ਕਹਿੰਦਾ ਵੀ ਭਾਈ ਸਾਨੂੰ ਡੇਟ ਆਫ ਬਰਥ ਚਾਹੀਦਾ, ਉਹ ਲਿਆਉਂਦੇ ਨੇ, ਉਹਦੇ ਅਕੋਰਡਿੰਗ ਮੈਂ ਉਹਨਾਂ ਨੂੰ ਨੰਬਰ ਦੇ ਦੇਣਾ। ਅੱਗੇ ਅਗਲੇ ਦੀ ਕਿਸਮਤ ਆ।
ਬਸ ਤੁਹਾਡਾ ਐਕਸਪੀਰੀਅੰਸ ਹੋ ਗਿਆ।
ਦੇਖੋ ਜੀ, ਪੰਡਤਾਂ ਦੇ ਘਰ ਦਾ ਜਨਮ, ਖਾਨਦਾਨੀ ਕੰਮ ਆ।
ਹੂੰ
ਜੇ ਕੋਈ ਉਹਨਾਂ ਦੇ ਉਪਾਅ ਹੁੰਦੇ ਨੇ, ਉਹ ਦਾਨ ਪੁੰਨ ਵਾਲਾ ਉਪਾਅ ਦੱਸੀਦਾ, ਕੋਈ ਪੈਸਾ ਨਹੀਂ ਲੈਂਦੇ ਉਹਦਾ, ਠੀਕ ਹੈ।
ਹੂੰ
ਉਹਦੇ ਅਕੋਰਡਿੰਗ ਨਾਮ ਵੀ ਲੱਗਦੇ ਨੇ। ਹੁਣ ਆਹ ਛੇ ਮਹੀਨਿਆਂ ਦੇ ਵਿੱਚ ਸਤਾਰਾਂ ਲੱਖਪਤੀ ਬਣੇ ਨੇ, ਲਾਟਰੀਆਂ ਵਾਲੇ ਹੋਰ ਵੀ ਬਹੁਤ ਨੇ, ਠੀਕ ਹੈ ਨੀ?
ਹੂੰ
ਆਪਣੇ ਕੋਲੋਂ ਹੀ ਕਿਉਂ ਲੱਗੇ ਨੇ?
ਸਹੀ ਆ।
ਇਮਾਨਦਾਰੀ ਨਾਲ ਕੰਮ ਕਰੀਦਾ। ਕੋਈ ਇਹ ਨਹੀਂ ਹੈਗਾ ਵੀ ਕਿਸੇ ਦਾ ਨਾਮ ਲੱਗ ਗਿਆ, ਬੰਦਾ ਕੋਈ ਅਨਪੜ੍ਹ ਆ, ਬਜ਼ੁਰਗ ਆ, ਹਨਾ, ਵੀ ਉਹਨੂੰ ਯਾਰ ਖਾ ਲਿਆ, ਉਹ ਕੰਮ ਨਹੀਂ ਕਰਦੇ।
ਹੂੰ ਹੂੰ
ਜੇ ਕਿਸੇ ਦਾ ਨਾਮ ਲੱਗਿਆ, ਕਾਲ ਕਰਦੇ ਆ ਬਾਈ ਜੀ। ਮੇਰੇ ਸਟਾਫ ਦਾ ਇੰਨਾ ਉਹ ਆ ਵੀ ਕੋਈ ਵੀ ਲਾਟਰੀ ਵਾਲਾ, ਮੈਂ ਤਾਂ ਚੈਲੰਜ ਆਪਣਾ ਵੀ ਕੋਈ ਵੀ ਲਾਟਰੀ ਵਾਲਾ ਕਿਸੇ ਨੂੰ ਫੋਨ ਨਹੀਂ ਕਰਦੇ ਜੇ ਸੌ ਰੁਪਏ ਲੱਗਿਆ ਹੋਊਗਾ ਵੀ ਨਾ।
ਹੂੰ
ਅਗਲਾ ਕਹਿੰਦਾ ਯਾਰ ਆਊਗਾ ਚੈੱਕ ਕਰਾ ਜੂਗਾ, ਆਊਗਾ ਨਹੀਂ, ਠੀਕ ਹੈ। ਪਰ ਸਾਡਾ ਸਟਾਫ ਕਾਲ ਕਰਦਾ, ਬਾਈ ਜੀ ਤੁਹਾਡਾ ਸੌ ਰੁਪਏ ਦਾ ਨਾਮ ਲੱਗਿਆ, ਜੇ ਸੌ ਵੀ ਲੱਗਦਾ ਲਾਸਟ ਪ੍ਰਾਈਜ਼, ਕਿਉਂਕਿ ਮੈਂ ਆਪਦੀ ਜੇਬ ਚੋਂ ਨਹੀਂ ਦੇਣੇ, ਗੌਰਮੈਂਟ ਨੇ ਦੇਣੇ ਨੇ, ਠੀਕ ਹੈ।
ਕੀ ਬਾਤ ਹੈ। ਹੂੰ
ਜਿਹੜਾ ਕਸਟਮਰ ਆ ਉਹਦਾ ਬੈਨੀਫਿਟ ਆ, ਅਗਲੇ ਦੇ ਪੈਸੇ ਖਰਾਬ ਨਹੀਂ ਹੁੰਦੇ।
ਔਰ ਗਰੰਟੀ ਪੰਡਿਤ ਜੀ ਦੀ ਪੂਰੀ ਆ ਕਿ ਅਸਲ ਹੋਏਗਾ, ਓਰੀਜਨਲ ਹੋਏਗਾ, ਮਨਜ਼ੂਰ ਸ਼ੁਦਾ ਹੋਏਗਾ।
ਹਾਂਜੀ, ਮਨਜ਼ੂਰ ਸ਼ੁਦਾ ਸਟੈਂਪ ਲੱਗ ਕੇ ਮਿਲੂਗੀ, ਪੰਜਾਬ ਸਰਕਾਰ ਦੀ ਲੋਟਰੀ ਹੈ।
ਦੋ ਹਜ਼ਾਰ ਤੇਈ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹੁਣ ਤੱਕ ਸਤਾਰਾਂ ਲੋਕਾਂ ਨੂੰ ਲੱਖਪਤੀ ਪੰਡਿਤ ਜੀ ਤੋਂ ਖਰੀਦੀ ਹੋਈ ਲਾਟਰੀ ਤੋਂ ਇਹ ਬਣਾ ਚੁੱਕੇ ਨੇ। ਤੇ ਕਹਿੰਦੇ ਨੇ ਕਿ ਜੇਕਰ ਕੋਈ ਆ ਕੇ ਆਪਣਾ ਹੀ ਕੋਈ ਖਾਸ ਟਿਕਟ ਖਰੀਦਣਾ ਚਾਹੁੰਦੇ ਆ, ਕਿਉਂਕਿ ਪੰਡਿਤ ਘਰਾਣੇ ਤੋਂ ਨੇ, ਤਾਂ ਇਹ ਉਹਨਾਂ ਦੀ ਡੈ- ਅਹ ਜਿਹੜੀ ਡੇਟ ਆਫ ਬਰਥ ਆ ਉਹ ਪੁੱਛ ਕੇ ਆਪਣੇ ਹਿਸਾਬ ਦੇ ਨਾਲ ਟਿਕਟ ਦੇ ਦਿੰਦੇ ਨੇ ਤੇ ਉਹ ਲੱਕ ਕੰਮ ਕਰ ਜਾਂਦਾ, ਕਿਸਮਤ ਕੰਮ ਕਰ ਜਾਂਦਾ, ਜਿਸ ਕਰਕੇ ਲਾਟਰੀ ਨਿਕਲ ਜਾਂਦੀ ਆ ਕਈ ਵਾਰ। ਤੇ ਤੁਸੀਂ ਵੀ ਜੇਕਰ ਅਜਮਾਉਣਾ ਚਾਹੁੰਦੇ ਆਪਣੀ ਕਿਸਮਤ ਤਾਂ ਛੇ ਰੁਪਏ ਤੋਂ ਸ਼ੁਰੂ ਹੋ ਕੇ ਪੰਜਾਹ ਰੁਪਏ, ਸੌ ਰੁਪਏ, ਦੋ ਸੌ, ਪੰਜ ਸੌ ਤੱਕ ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ। ਤੇ ਆਉਣਾ ਪੰਡਿਤ ਜੀ ਕਿੱਥੇ ਹੋਵੇਗਾ?
ਆਉਣਾ ਸਰ Amargarh ਗੁਰਦੁਆਰਾ ਸਿੰਘ ਸਭਾ ਦੇ ਲਵੇ, ਠੀਕ ਹੈ, Amargarh ਮਲੇਰਕੋਟਲਾ ਜ਼ਿਲ੍ਹੇ 'ਚ, ਠੀਕ ਹੈ।
ਹੂੰ ਹੂੰ
ਉੱਥੇ ਆਓ ਤੁਸੀਂ, ਟਿਕਟ ਪਾਓ, ਤੇ ਬਾਕੀ ਜਿਹੜੇ ਵੀ ਨਹੀਂ ਵੀ ਆ ਸਕਦੇ, ਉਹ ਅਸੀਂ ਬਾਏ ਪੋਸਟ ਅਗਲੇ ਨੂੰ ਟਿਕਟ ਭੇਜ ਦਾਂਗੇ।
ਹਾਂ, ਤੁਹਾਨੂੰ ਪੈਸੇ ਪਾਉਣ ਉਹ
ਉਹ ਪੈਸੇ ਸਾਨੂੰ ਗੂਗਲ ਪੇ ਕਰਕੇ, ਠੀਕ ਹੈ, ਸਕਰੀਨਸ਼ਾਟ ਭੇਜਣਾ, ਪ੍ਰੋਪਰ ਐਡਰੈਸ ਭੇਜਣਾ ਤੇ ਟਿਕਟ ਆਪਣਾ ਅਗਲੇ ਦੇ ਘਰੇ ਅਸੀਂ ਬਾਏ ਪੋਸਟ ਭੇਜ ਦਿੰਦੇ ਹਾਂ।
ਹੂੰ ਐਡਰੈਸ ਭੇਜੋਗੇ ਤਾਂ ਤਾਂ ਮੇਰੇ ਖਿਆਲ 'ਚ ਮੈਂ ਖਬਰ ਵੀ ਕੀਤੀ ਸੀ ਕਿ ਅ, ਹਿਮਾਚਲ ਤੋਂ ਇੱਕ ਪਰਿਵਾਰ ਆਇਆ ਸੀ, ਉਸਨੂੰ ਪੰਜ ਲੱਖ ਦੀ ਲਾਟਰੀ ਲੱਗੀ ਸੀ। ਔਰ ਵੱਡੀ ਗੱਲ ਇਹ ਆ ਕਿ ਡਾਕ ਰਾਹੀਂ ਉਹਨਾਂ ਦੇ ਘਰੇ ਟਿਕਟ ਗਈ ਸੀ ਕਿ ਉਹਨਾਂ ਨੇ ਇਹਨਾਂ ਤੋਂ ਟਿਕਟ ਮੰਗਵਾਈ ਸੀ ਪੈਸੇ ਗੂਗਲ ਪੇ ਕਰਕੇ, ਟਿਕਟ ਨਹੀਂ ਪਹੁੰਚੀ ਸੀ।
ਹਜੇ ਟਿਕਟ ਜਦ ਪਹੁੰਚੀ ਵੀ ਨਹੀਂ ਸੀ।
ਇਹਨਾਂ ਨੇ ਪਹਿਲਾਂ ਫੋਨ ਕਰਤਾ ਵੀ ਤੁਸੀਂ ਪੰਜ ਲੱਖ ਰੁਪਏ ਲੈਣ ਲਈ ਆ ਵੀ ਜਾਓ ਟਿਕਟ ਲੈ ਕੇ।
ਹਾਂਜੀ ਹਾਂਜੀ ਇੱਕ ਗੱਲ ਤੁਹਾਨੂੰ ਹੋਰ ਕਲੀਅਰ ਕਰਦਾ ਵੀਰੇ ਤੁਹਾਡੇ ਜਰੀਏ ਵੀ ਸਾਡੇ ਨਾਮ ਤੇ ਕਈ ਹੈਕਰ ਫਰਾਡ ਬੰਦੇ ਕਾਲ ਕਰਦੇ ਨੇ ਵੀ ਮੈਂ ਪੰਡਤ ਬੋਲ ਰਿਹਾ, ਠੀਕ ਹੈ, ਵੀ ਸਾਨੂੰ ਪੈਸੇ ਪਾ ਦਿਓ ਇੰਨੇ, ਅਸੀਂ ਉਹਨੂੰ ਟਿਕਟ ਭੇਜ ਦਿੰਦੇ ਹਾਂ।
ਹੂੰ ਹੂੰ ਹੂੰ
ਵੀ ਉਹ ਗੱਲ ਇਹ ਵੀਰ ਨੋਟ ਕਰ ਲੈਣ ਵੀ ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ। ਜੇਕਰ ਇਹਨਾਂ ਵੀਰਾਂ ਨੂੰ ਕਾਲ ਆਉਂਦੀ ਵੀ ਪੰਡਤ ਲੋਟਰੀ ਏਜੰਸੀ 'ਚ ਬੋਲ ਰਿਹਾ, ਟਿਕਟ ਪਾ ਲਓ ਜਾਂ ਤੁਹਾਡਾ ਨਾਮ ਲੱਗ ਗਿਆ, ਤਾਂ ਉਹ ਸਮਝ ਲਓ ਫੇਕ ਆ, ਫਰਾਡ ਆ।
ਤੁਸੀਂ ਨੰਬਰ ਦੱਸੋ ਆਪਣਾ ਫਿਰ, ਮੋਬਾਈਲ ਨੰਬਰ, ਗੂਗਲ ਪੇ।
ਕਿਹੜਾ ਜੀ? ਦੇਖੋ, ਜਿਹੜਾ ਸਾਡਾ ਗੂਗਲ ਪੇ ਵਾਲਾ ਨੰਬਰ ਆ ਉਹ ਚੁਰਾਸੀ ਤਿੰਨ ਉਨਾਸੀ ਉਨਾਸੀ ਪੰਜ ਸੌ, ਇਹੀ ਇੱਕੋ ਇੱਕ ਨੰਬਰ ਹੈ।
ਹੂੰ
ਇਸ ਨੰਬਰ ਦੇ ਉੱਤੇ ਇਹਨਾਂ ਦੀ ਪੇਮੈਂਟ ਆਉਂਦੀ ਤਾਂ ਮੈਂ ਦੇਣਦਾਰ ਆ, ਮੇਰੀ ਜ਼ਿੰਮੇਵਾਰੀ ਫੁੱਲ ਆ।
ਹੂੰ
ਜਿਹੜੇ ਸਾਡੇ ਕਾਲਿੰਗ ਨੰਬਰ ਨੇ ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ ਤੇ ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਠੀਕ ਹੈ ਜੀ।
ਹੂੰ
ਇਹ ਸਾਡੇ ਆਪਦੇ ਨੰਬਰ ਨੇ, ਇਹਨਾਂ ਤੋਂ ਤੁਹਾਨੂੰ ਜੇ ਕਾਲ ਆਉਂਦੀ ਹੈ ਤਾਂ ਯਾਨੀ ਇਹ ਲਾ ਲਓ ਵੀ ਜੇ ਕਿਸੇ ਵੀ ਨੂੰ ਇਨਾਮ ਲੱਗਦਾ ਤਾਂ ਪੈਸੇ ਦੇਣੇ ਨਹੀਂ ਹੁੰਦੇ, ਬਕਾਇਦਾ ਲੈਣੇ ਹੁੰਦੇ ਨੇ।
ਹੂੰ
ਉਹ ਲੋਕ ਕੀ ਕਰਦੇ ਨੇ ਜੀ, ਅਸੀਂ ਉੱਥੋਂ ਬੋਲ ਰਹੇ ਹਾਂ, ਤੁਸੀਂ ਟਿਕਟ ਪਾ ਲਓ ਜਾਂ ਉਹ ਫੜਾ।
ਜਾਂ ਫਿਰ ਤੁਹਾਡਾ O T P ਕੋਈ ਵਾਰ ਮੰਗ ਲੈਂਦੇ ਨੇ ਨਾ, ਤੁਹਾਡੀ ਵੀ ਲਾਟਰੀ ਨਿਕਲੀ ਹੈ, ਤੁਹਾਡੇ ਤੋਂ O T P ਆਇਆ, ਤੁਸੀਂ O T P ਦਿਓ ਤੇ ਆਪਣੇ ਪੈਸੇ ਲੈ ਲਓ ਜਾਂ ਟ੍ਰਾਂਸਫਰ ਕਰਦੇ।
ਹਾਂਜੀ,
ਅਜਿਹਾ ਕੁਝ ਨਹੀਂ ਹੁੰਦਾ, ਫਰਾਡ ਹੁੰਦਾ। ਜੇਕਰ ਤੁਸੀਂ ਟਿਕਟ ਖਰੀਦੋਗੇ ਤਾਂ ਉਹ ਟਿਕਟ ਇੱਥੇ ਲੈ ਕੇ ਆਓਗੇ ਜਾਂ ਫਿਰ ਇਹਨਾਂ ਤੋਂ ਸੰਪਰਕ ਕਰਕੇ ਪਤਾ ਕਰੋਗੇ ਕਿ ਉਹ ਲਾਟਰੀ ਨਿਕਲੀ ਜਾਂ ਨਹੀਂ, ਤਾਂ ਤੁਹਾਨੂੰ ਯੈਸ ਨੋ ਕਰਨਗੇ। ਜੇਕਰ ਲੱਗਦੀ ਆ ਤਾਂ ਇੱਥੇ ਆਓ, ਤਾਂ ਸਰਕਾਰ ਦੀ ਲਾਟਰੀ ਦੇ ਮੁਤਾਬਕ ਇਹਨਾਂ ਤੋਂ ਪੈਸੇ ਪ੍ਰਾਪਤ ਕਰੋ।
ਮੈਂ ਤੁਹਾਨੂੰ ਵੀਰੇ ਨੰਬਰ ਵੀ ਸ਼ੇਅਰ ਕਰ ਦੇਣਾ ਵਿੱਚ।
ਹੂੰ
ਇੱਕ ਨਾ ਉਹ ਨੰਬਰ ਤੋਂ ਬਹੁਤ ਕਾਲਾਂ ਆ ਰਹੀਆਂ ਨੇ, ਉਹਨੇ ਕਾਫੀ ਬੰਦੇ ਨੇ ਠੱਗੀਆਂ ਮਾਰ ਵੀ ਲਈਆਂ ਮੁੰਡੇ ਨੇ।
ਹੂੰ
ਇੱਕ ਤਾਂ ਆਪਣੇ ਲਵੇ ਪਿੰਡ ਸਲਾਰ ਆ ਮਾਨਕ ਮਾਰੇ, ਉੱਥੋਂ ਦਸ ਦਸ ਹਜ਼ਾਰ ਰੁਪਇਆ ਪਵਾ ਲਿਆ ਉਹਨਾਂ ਤੋਂ।
ਹੂੰ
ਉਹ ਨੰਬਰ ਹੈਗਾ ਨੜਿਨਵੇਂ ਇੱਕ ਤਰਵੰਜਾ ਤੇਰਾਂ ਪੰਜ ਸੌ ਬਾਹਠ।
ਉਹ ਕਿੱਥੇ ਦਾ ਨੰਬਰ?
ਇਹ ਪਤਾ ਨਹੀਂ ਕਿੱਥੇ ਦਾ, ਇਹ ਫਰਾਡ ਦਾ ਨੰਬਰ ਆ, ਫੇਕ ਦਾ। ਜੇਕਰ ਕਿਸੇ ਵੀ ਨੂੰ ਇਹ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਫੇਕ ਆ, ਫਸਿਓ ਨਾ ਜਾਲ 'ਚ।
ਚਲੋ ਧੰਨਵਾਦ ਜੀ। ਤੇ ਜੇਕਰ ਤੁਸੀਂ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਘਰ ਬੈਠੇ ਤਾਂ ਨਹੀਂ ਕਿਸਮਤ ਅਜਮਾਈ ਜਾਣੀ, ਆਣਾ ਪਏਗਾ। ਆਣਾ ਕਿੱਥੇ ਪਏਗਾ? ਪੰਡਿਤ ਲਾਟਰੀ ਵਾਲਾ Amargarh ਨੇੜੇ ਆਪਣਾ ਥਾਣਾ ਤੇ ਗੁਰਦੁਆਰਾ ਸਿੰਘ ਸਭਾ ਦੇ ਨੇੜੇ ਇਹਨਾਂ ਦੀ ਸ਼ਾਪ ਹੈ।
ਗੁਰਦੁਆਰਾ ਸਿੰਘ ਸਭਾ।
ਇੱਥੇ ਆਓ ਤੇ ਆਪਣਾ ਮਨ ਬਣਾ ਕੇ ਛੇ ਰੁਪਏ ਤੋਂ ਲੈ ਕੇ ਪੰਜਾਹ, ਸੌ, ਦੋ ਸੌ, ਪੰਜ ਸੌ ਰੁਪਏ ਤੱਕ ਟਿਕਟ ਖਰੀਦੋ। ਜਿੱਡੀ ਵੱਡੀ ਅਮਾਉਂਟ ਖਰਚੋਗੇ ਓਡਾ ਵੱਡੇ ਇਨਾਮ ਨੇ, ਲੱਖਾਂ ਹਜ਼ਾਰਾਂ ਤੋਂ ਲੈ ਕੇ ਕਰੋੜਾਂ ਤੱਕ ਦੇ ਇਨਾਮ ਨੇ। ਤਾਂ ਮੈਂ ਜ਼ਰੂਰ ਕਹੂੰਗਾ ਕਿ ਜੇਕਰ ਤੁਸੀਂ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਅਜਮਾ ਸਕਦੇ ਹੋ। ਮਿਹਨਤ ਤੇ ਯਕੀਨ ਰੱਖਦੇ ਹੋ ਤਾਂ ਮਿਹਨਤ ਕਰ ਰਹੇ ਹੋ, ਉਹ ਵੀ ਬਹੁਤ ਵਧੀਆ ਆ। ਪਰ ਬਹੁਤ ਲੋਕ ਨੇ ਜਿਹੜੇ ਕਿਸਮਤ ਅਜਮਾਉਣਾ ਚਾਹੁੰਦੇ ਨੇ, ਤੇ ਜੇ ਅਜਮਾਉਣਾ ਚਾਹੁੰਦੇ ਤਾਂ ਛੇ ਰੁਪਏ ਤੋਂ ਸ਼ੁਰੂ ਕਰਕੇ ਪੰਜ ਸੌ ਰੁਪਏ ਤੱਕ ਆਪਣੀ ਕਿਸਮਤ ਅਜਮਾ ਕੇ ਆਪਣੇ ਨਾਂ ਜਿਹੜਾ ਦਰਜ ਕਰਵਾ ਸਕਦੇ ਨੇ, ਕਿਉਂਕਿ ਪੰਡਿਤ ਜੀ ਨੇ ਸਤਾਰਾਂ ਲੋਕਾਂ ਨੂੰ ਲੱਖਪਤੀ ਬਣਾਇਆ। ਹੋ ਸਕਦਾ ਕਿ ਅਠਾਰਵਾਂ ਨੰਬਰ ਤੁਹਾਡਾ ਹੋਵੇ। ਤਾਂ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ, ਦੇਖੋ, ਸਮਝੋ, ਜਾਣੋ। ਜੇ ਤੁਹਾਨੂੰ ਸਹੀ ਲੱਗਦਾ ਤਾਂ ਟਿਕਟ ਖਰੀਦੋ ਤੇ ਆਪਣੀ ਕਿਸਮਤ ਅਜਮਾਓ। ਧੰਨਵਾਦ।